ਅੱਜ ਨਾ ਕਾਂਗਰਸ ਲੋਕਾਂ ਨੂੰ ਫੇਸ ਕਰ ਪਾ ਰਹੀ ਹੈ, ਨਾ ਆਮ ਆਦਮੀ ਪਾਰਟੀ। ਉਹਨਾਂ ਦਾ ਕਦੀ ਵਾਅਦਾ ਪੂਰਾ ਹੋਇਆ? ਇਸ ਕਰਕੇ ਜ਼ੀਰੋ ਹੀ ਰਹਿ ਜਾਣਾ। ਜਿਵੇਂ ਭ੍ਰਿਸ਼ਟਾਚਾਰ ਵਾਲਾ ਹੁਣ ਜੇਲ੍ਹ 'ਚ ਗਏ, ਇਹ ਵੀ ਗੱਲਾਂ ਜ਼ੀਰੋ ਰਹਿਣਾ। ਬਹੁਤ ਵਧੀਆ ਅੱਜ ਸਾਰਾ ਦਿਨ ਬਟਾਲੇ ਦੇ ਵਿੱਚ ਰਿਹਾ। ਇੱਕ ਤਾਂ ਸਾਰੇ ਧਾਰਮਿਕ ਸਥਾਨ ਜਿਹੜੇ ਹੈਗੇ ਆ, ਉਹਨਾਂ ਦੇ ਦਰਸ਼ਨ ਕੀਤੇ ਆ। ਗੁਰਦੁਆਰਾ ਜਿਹੜੇ ਕੰਧ ਸਾਹਿਬ ਗਏ ਆ, ਗੁਰਦੁਆਰਾ ਸਤਕਰਤਾਰੀਆ ਗਏ ਆ, ਕਾਲੀ ਮਾਤਾ ਦਾ ਜਿਹੜਾ ਪ੍ਰਾਚੀਨ ਇਤਿਹਾਸਕ ਮੰਦਿਰ ਹੈ, ਉੱਥੇ ਦਰਸ਼ਨ ਕੀਤੇ ਆ। ਚੱਕਰੀ ਬਾਜ਼ਾਰ ਦੇ ਵਿੱਚ ਸਾਰੇ ਦੁਕਾਨਦਾਰ ਵੀਰਾਂ ਨੂੰ ਮਿਲਣ ਦਾ ਮੌਕਾ ਮਿਲਿਆ। ਇਸ ਤੋਂ ਬਾਅਦ ਜਿੰਨੇ ਸਾਡੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਹੈ, ਉਹਨਾਂ ਦੇ ਘਰਾਂ 'ਚ ਜਾ ਕੇ ਪਰਿਵਾਰਕ ਮਿਲਣੀਆਂ ਕੀਤੀਆਂ। ਔਰ ਹੁਣ ਸ਼ਹਿਰ ਦੇ ਵਿੱਚ ਵੱਡੀ ਇੱਕ ਮੀਟਿੰਗ ਜਿਹੜੀ ਹੈ, ਉਹ ਸਾਡੇ ਸ਼ਹਿਰੀ ਪ੍ਰਧਾਨ ਨਰੇਸ਼ ਮਹਾਜਨ ਜੀ ਨੇ ਕਰਵਾਈ ਹੈ। ਇੱਕ ਤਾਂ ਇਹ ਹੈ ਕਿ ਅੱਜ ਸਾਡਾ ਕੈਂਡੀਡੇਟ ਵੀ ਇੱਥੇ ਪਾਰਲੀਮੈਂਟ ਦਾ, ਆਮ ਆਦਮੀ ਪਾਰਟੀ ਦਾ, ਬਟਾਲੇ ਦਾ ਐਮਐਲਏ। ਅੱਜ ਬਟਾਲੇ 'ਚ ਦਰਜਨਾਂ ਦੇ ਹਿਸਾਬ ਦੇ ਨਾਲ ਉਹ ਲੋਕ ਜਿਨ੍ਹਾਂ ਨੇ ਬਟਾਲੇ ਦੇ ਐਮਐਲਏ ਨੂੰ ਬਣਾਇਆ ਸੀ ਉਦੋਂ ਓਰੀਜਨਲ, ਅੱਜ ਉਹਨਾਂ ਨੇ ਜਿਹੜੀ ਹੈ ਬਕਾਇਦਾ ਤੌਰ ਤੇ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ। ਹੁਣ ਤੁਸੀਂ ਇਹ ਦੇਖ ਲਓ ਕਿ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਆਪਣੇ ਸ਼ਹਿਰ ਦੇ ਲੋਕੀ ਉਹਨਾਂ ਨੂੰ ਛੱਡ ਰਹੇ, ਤੇ ਬਾਕੀ ਥਾਵਾਂ ਦੇ ਤੇ ਕੀ ਕਿਸੇ ਨੇ ਸਮਰਥਨ ਕਰਨਾ? ਇਹ ਹਾਲਾਤ ਆਮ ਆਦਮੀ ਪਾਰਟੀ ਦੇ ਥੋੜੇ ਸਮੇਂ ਦੇ ਸਰਕਾਰ ਦੇ ਬਣ ਗਏ ਆ ਕਿ ਐਡਾ ਵੱਡਾ ਝੂਠ ਬੋਲਿਆ, ਐਡਾ ਵੱਡਾ ਫਰਾਡ ਕੀਤਾ। ਅੱਜ ਨਾ ਕਾਂਗਰਸ ਲੋਕਾਂ ਨੂੰ ਫੇਸ ਕਰ ਪਾ ਰਹੀ ਹੈ, ਨਾ ਆਮ ਆਦਮੀ ਪਾਰਟੀ।
ਸੀਐਮ ਆਏ ਸੀ ਜੀ ਅੱਜ, 13-0 ਦਾ ਨਾਰਾ ਦਿੱਤਾ।
ਦੇਖੋ, ਨਾਰਾ ਤਾਂ ਜਿਹੜੇ ਆ ਇਹਨਾਂ ਨੇ ਸਾਰੇ ਦੇਸ਼ ਚੋਂ ਭ੍ਰਿਸ਼ਟਾਚਾਰ ਖਤਮ ਕਰਨ ਦਾ ਵੀ ਦਿੱਤਾ ਸੀ ਉਦੋਂ ਤਾਂ ਇਹਦਾ ਕਿ ਬੀਬੀਆਂ ਨੂੰ 1000 ਰੁਪਇਆ ਦੇਣ ਦਾ ਵੀ, ਤੇ ਹੁਣ ਉਹਨਾਂ ਦਾ ਕਦੀ ਵਾਅਦਾ ਪੂਰਾ ਹੋਇਆ? ਕਰਦੇ ਜੋ ਹੈ ਉਹਦੇ ਉਲਟ ਕਰਦੇ ਆ। ਇਸ ਕਰਕੇ ਜ਼ੀਰੋ ਹੀ ਰਹਿ ਜਾਣਾ। ਜਿਵੇਂ ਭ੍ਰਿਸ਼ਟਾਚਾਰ ਵਾਲਾ ਹੁਣ ਜੇਲ੍ਹ 'ਚ ਗਏ, ਇਹ ਵੀ ਗੱਲਾਂ ਜ਼ੀਰੋ ਰਹਿਣਾ ਬਸ।
13 ਮੁੱਕ ਜਾਣਾ।
ਬਿਲਕੁਲ ਖਤਮ।
ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਰਿਹਾ?
ਮੈਂ ਤੇ ਅੱਜ ਸ਼ੁਕਰਗੁਜ਼ਾਰ ਹਾਂ ਬਟਾਲਾ ਵਾਸੀਆਂ ਦਾ, ਜਿਨ੍ਹਾਂ ਨੇ ਸ਼ਾਰਟ ਟਾਈਮ ਦੇ ਨੋਟਿਸ ਦੇ ਵਿੱਚ ਬਹੁਤ ਵੱਡਾ ਇੱਕ ਜਨ ਸੈਲਾਬ ਮੀਟਿੰਗ ਦਾ ਬਣ ਗਿਆ। ਇਹ ਵਰਕਰ ਮੀਟਿੰਗ ਸੀ, ਪਰ ਵਰਕਰ ਮੀਟਿੰਗ 'ਚ ਲੋਕਾਂ ਦੇ ਇਸ ਤਰੀਕੇ ਦੇ ਨਾਲ ਆਏ ਆ, ਮੈਨੂੰ ਉਸ ਦਾ ਬੜੀ ਖੁਸ਼ੀ ਆ। ਔਰ ਉਹ ਵੱਡਾ ਇੱਕ ਹੁੰਗਾਰਾ ਜਿਹੜਾ ਬਟਾਲੇ ਵੱਲੋਂ, ਇਹ ਸਾਈਨ ਹੈ ਕਿ ਸਰਕਾਰ ਦੀਆਂ ਜਿਹੜੀਆਂ ਨਾਰਾਜ਼ਗੀਆਂ ਨੇ, ਉਹਨਾਂ ਤੋਂ ਦੂਰ ਹੋ ਕੇ ਅੱਜ ਉਹ ਇੱਥੇ ਪਹੁੰਚੇ ਨੇ। ਔਰ ਅੱਜ ਸਭ ਤੋਂ ਵੱਡੀ ਗੱਲ ਇਹ ਹੋਈ ਹੈ, ਸਵੇਰ ਤੋਂ ਇੱਕ ਮੀਟਿੰਗ ਅਸੀਂ ਰੱਖੀ ਮੱਲੀ ਮਾਰਕੀਟ, ਦਰਜਨਾਂ ਪਰਿਵਾਰ ਅਜੇ ਵੀ ਇੱਥੇ ਹੈਗੇ ਨੇ ਉਹ ਨੌਜਵਾਨ, ਜਿਨ੍ਹਾਂ ਨੇ ਬੜਾ ਪਿਛਲੀ ਵਾਰ ਝੰਡਾ ਚੁੱਕਿਆ ਸੀ ਆਮ ਪਾਰਟੀ ਦਾ, ਤੇ ਅੱਜ ਉਹ ਛੱਡ ਕੇ ਉੱਥੋਂ ਸ਼ਮੂਲੀਅਤ ਉਹਨਾਂ ਨੇ ਅਕਾਲੀ ਦਲ 'ਚ ਕੀਤੀ ਹੈ। ਔਰ ਲਗਾਤਾਰ ਸਵੇਰ ਦਾ ਇਹ ਕੜੀ ਚਲਦਿਆਂ ਚਲਦਿਆਂ ਹੁਣ ਵੀ ਤੁਹਾਡੀ ਮੌਜੂਦਗੀ 'ਚ ਵੀ ਬਹੁਤ ਸਾਰੇ ਲੋਕਾਂ ਨੇ ਅੱਜ ਪਾਰਟੀ ਸ਼ਾਮਲ ਕੀਤੀ ਹੈ। ਔਰ ਮੈਂ ਸਮਝਦਾ ਕਿ ਜਦੋਂ ਕੋਈ ਸ਼ਹਿਰ ਦੇ ਵਿੱਚ 3 ਸਾਲ ਸਰਕਾਰ ਹੋਵੇ ਬਕਾਇਆ, 3 ਸਾਲ ਦਾ ਸਮਾਂ ਬਾਕੀ ਹੋਵੇ, ਤੇ ਲੋਕ ਪਾਰਟੀ ਛੱਡ ਕੇ ਛਾਲਾਂ ਮਾਰ ਮਾਰ ਕੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਨ, ਨਾ ਤੇ ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਤੇ ਨਾ ਹੀ ਉਹ ਕਾਂਗਰਸ ਜੁਆਇਨ ਕਰਨ। ਕਾਂਗਰਸ ਨੂੰ ਵੀ ਛੱਡ ਕੇ ਲੋਕ ਦੌੜਨ ਰਹੇ ਨੇ। ਇਹਦਾ ਮਤਲਬ ਹੈ ਕਿ ਪੰਜਾਬ ਦੇ ਅੰਦਰ ਪਿਛਲੇ 5 ਸਾਲ ਕਾਂਗਰਸ ਦਾ ਜਿਹੜਾ ਰਾਜ ਸੀ, ਉਹਦੇ ਹਾਲਾਤ ਜਿਹੜੇ ਨੇ ਕਮੋ ਬੇਸ਼ ਇਹ ਹੋ ਗਏ ਨੇ ਕਿ ਉਹ ਦੂਸਰੀਆਂ ਪਾਰਟੀਆਂ ਚੋਂ ਕੈਂਡੀਡੇਟ ਲੈਣੇ ਪੈਣ। ਔਰ ਇੱਥੇ ਆ ਜਾਈਏ ਆਮ ਪਾਰਟੀ 'ਚ, ਇਹ ਵੀ ਰੋਜ਼ ਦਿਹਾੜੀ ਨਵਾਂ ਕੈਂਡੀਡੇਟ ਕਿਸੇ ਪਾਰਟੀ 'ਚੋਂ ਲੱਭ ਕੇ ਲਿਆਉਂਦੇ ਨੇ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਵੱਧ ਰਹੀ ਖੇਤਰੀ ਪਾਰਟੀ ਆ, ਲੋਕ ਪੰਜਾਬੀਆਂ ਦੀ ਪਾਰਟੀ ਉੱਤੇ ਵਿਸ਼ਵਾਸ ਕਰਨ।